ਕਿ ਆਹ ਵੇਖੋ, ਯਹੂਦੀ ਲੋਕ ਅੱਜ ਵੀ ਨੱਚਦੇ ਆ। ਸੋ ਮੈਂ ਤੁਹਾਡੀ ਜਾਣਕਾਰੀ ਲਈ ਇੱਕ ਗੱਲ ਕਹਿਣਾ ਚਾਹੁੰਦਾ ਹਾਂ। ਯਹੂਦੀ ਲੋਕ ਜਿਹੜੇ ਅੱਜ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਆਰਾਧਨਾ ਕਰਦੇ ਹਾਂ, ਉਹ ਉਹਨੂੰ ਸ਼ਰਾਪਿਆ ਆ ਮੰਨ ਕੇ ਉਹਨੂੰ ਮਸੀਹਾ ਮੰਨਦੇ ਹੀ ਨਹੀਂ, ਤੇ ਉਹ ਨਵੇਂ ਨੇਮ ਨੂੰ, ਉਹਨਾਂ ਦੇ ਲਈ ਨਵਾਂ ਨੇਮ ਪਰਮੇਸ਼ਵਰ ਦੇ ਵੱਲੋਂ ਆਇਆ ਹੋਇਆ ਗਿਆਨੀ ਇੱਕ ਕਿਤਾਬ ਆ, ਉਹ ਨਵੇਂ ਨੇਮ ਨੂੰ ਮੰਨਦੇ ਹੀ ਨਹੀਂ ਆ। ਮੈਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ, ਤੁਸੀਂ ਉਹਨਾਂ ਤਸਵੀਰਾਂ ਨੂੰ ਦੇਖਣਾ। ਯਹੂਦੀ ਲੋਕ ਅੱਜ ਵੀ ਕੱਲਾ ਨੱਚਦੇ ਨਹੀਂ। ਇਹ ਦੋ ਹਜ਼ਾਰ ਵੀਹ, ਉੱਨੀ ਤੇ ਇੱਕੀ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਇਹ ਪਾਪ ਮਾਫ ਕਰਾਉਣ ਦੇ ਲਈ ਅੱਜ ਵੀ ਬਲੀ ਕਰਦੇ ਆ, ਕਿਉਂਕਿ ਪੁਰਾਣੇ ਨਿਯਮ ਦੇ ਹਿਸਾਬ ਨਾਲ ਚੱਲਣ ਦੇ। ਇਹਨਾਂ ਲਈ ਯੀਸ਼ੂ ਇੱਕ ਸ਼ਰਾਪਿਆ ਹੋਇਆ ਇਨਸਾਨ ਸੀ, ਜਿਨੇ ਉਹਨਾਂ ਦੀਆਂ ਸਿੱਖਿਆ ਦੇ ਵਿਰੁੱਧ ਗੱਲ ਕੀਤੀ। ਇਹ ਯੀਸ਼ੂ ਮਸੀਹ ਨੂੰ ਦੇਸ਼ ਧਰੋਹੀ ਸਮਝਦੇ ਆ, ਤੇ ਅੱਜ ਵੀ ਇਹਨਾਂ ਦੇ ਵਿੱਚ ਖਤਨਾ ਹੁੰਦਾ, ਬਲੀਆਂ ਹੁੰਦੀਆਂ ਜੇ। ਇਹ ਤਸਵੀਰਾਂ ਦੇਖੋ, ਤੇ ਨੱਚਿਆ ਵੀ ਜਾਂਦਾ, ਕਿਉਂਕਿ ਪੁਰਾਣੇ ਨਿਯਮ ਦੇ ਵਿੱਚ ਨੱਚਣਾ ਅਲਾਉਡ ਆ, ਬਲੀ ਕਰਨਾ ਅਲਾਉਡ ਆ, ਖਤਨਾ ਅਲਾਉਡ ਆ, ਜੋ ਕਿ ਦੋ ਹਜ਼ਾਰ ਪੱਚੀ ਦੇ ਯਹੂਦੀ ਲੋਕ ਅੱਜ ਵੀ ਸਾਰਾ ਕੁਝ ਕਰ ਰਹੇ ਆ। ਆਪਣੇ ਆਪ ਨੂੰ ਸਿੱਧ ਸਾਬਤ ਕਰਨ ਤੋਂ ਪਹਿਲਾਂ ਥੋੜਾ ਜਿਹਾ ਕੁਝ ਸੋਚਿਆ ਕਰੋ, ਸਮਝਿਆ ਕਰੋ। ਯਹੂਦੀ ਲੋਕਾਂ ਦੀ ਗੱਲ ਕਰੋ ਤੇ ਉਹ ਖਤਨਾ ਵੀ ਕਰਵਾਉਂਦੇ ਆ। ਕਰੋ ਆਪਣੇ ਵਿਸ਼ਵਾਸੀਆਂ ਦਾ ਖਤਨਾ, ਤੁਸੀਂ ਵੀ ਬਲੀਆਂ ਦਓ ਪਾਪਾਂ ਨੂੰ ਮਾਫ ਕਰਾਉਣ ਦੇ ਲਈ।